ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਝੋਟੇ ਦਿਖਾਵਾਂਗੇ, ਤਾਜ਼ੀਆਂ ਸੂਈਆਂ ਵੀ ਆ, ਦੁੱਧ ਤੇ ਆਈਆਂ ਵੀ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਜੀਤ ਸਿੰਘ, ਪਿੰਡ ਵਜੀਦਕੇ ਕਲਾਂ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ ਗਿਆ, ਪਿੰਡ ਬਜੀਦ ਕੇ ਕਲਾਂ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸੌ ਚਾਲੀ ਜੀ, ਉਣੰਜਾ ਨੌ ਸੌ ਇਕਾਨਵੇਂ ਜੀ, ਉਣੰਜਾ ਨੌ ਸੌ ਇਕਾਨਵੇਂ।
ਚੁਰਾਨਵੇਂ ਛੇ ਸੌ ਚਾਲੀ ਉਣੰਜਾ ਨੌ ਸੌ ਇਕਾਨਵੇਂ ਇਹਦੀ।
ਦੂਸਰਾ ਹੈਗਾ ਵੀਰੇ ਅੱਸੀ ਪੰਜ ਅੜਤਾਲੀ ਪੰਦਰਾਂ ਨੌ ਛੱਤੀ।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਦੇਖੀ ਨੇ ਪਲੂਣ, ਪਹਿਲਾ ਸੂਆ ਸੂਈ ਆ ਹਨਾ ਜੀ?
ਹਾਂਜੀ ਹਾਂ, ਚਾਰ ਦੰਦ ਹੈ ਜੀ ਇਹ।
ਬੱਚਾ ਕਿਹੜਾ ਆ ਗਿਆ ਇਹਦਾ ਜੀ?
ਬੱਚਾ ਇਹਦੀ ਕੱਟਾ ਆ ਗਿਆ ਜੀ, ਉਹ ਵਿਚਾਰੜਾ।
ਅੱਛਾ, ਉਪਚਾਰ ਵਾਲਾ ਕੱਟਾ ਆ ਗਿਆ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਹੋ ਗਏ ਤਕਰੀਬਨ ਸੋਲਾਂ ਸਤਾਰਾਂ ਦਿਨ।
ਠੀਕ ਹੈ, ਕਿੰਨਾ ਦੁੱਧ ਆ ਹੁਣ ਇਸ ਵਕਤ?
ਹੁਣ ਇਸ ਟਾਈਮ ਗਿਆਰਾਂ ਕਿਲੋ ਜਾਨੀ ਹਾਜ਼ਰ ਹੈ ਇਸ ਟਾਈਮ।
ਠੀਕ ਹੈ
ਆਪਾਂ ਤੇਰਾਂ ਜੋਖ ਕੇ ਲੈ ਕੇ ਆਏ ਸੀ ਜੀ ਅਸੀਂ ਹਰਿਆਣੇ ਚੋਂ ਲਿਆਂਦੀਆਂ ਨੇ ਜੀ ਇਹ।
ਠੀਕ ਹੈ, ਕਿੱਧਰੋਂ ਲੈ ਕੇ ਆਏ ਆਪਾਂ ਇਹ? ਠੀਕ ਹੈ, ਹਰਿਆਣੇ ਚੋਂ ਤੇਰਾਂ ਕਿਲੋ ਤੋਲ ਕੇ ਲੈ ਕੇ ਆਏ ਆ, ਪਰ ਹੁਣ ਤੁਹਾਡੇ ਕੋਲ ਗਿਆਰਾਂ ਕਿਲੋ ਆ।
ਹਾਂਜੀ ਹਾਂ ਹਾਂ ਗਿਆਰਾਂ ਜੀ, ਅੱਜ ਆਈਆਂ ਨੂੰ ਚਾਰ ਦਿਨ ਹੋਏ ਆ ਜਾਣੀ ਹੁਣ ਕੱਲ੍ਹ ਦੀਆਂ ਪੱਠੇ ਪੁੱਠੇ ਵਧੀਆ ਖਾਣ ਲੱਗੇ ਆ।
ਹੁਣ ਤੇਰਾਂ ਦੇ ਜਾ ਵੜਨਗੇ ਕਿ ਨਹੀਂ ਜਾਂਦੀਆਂ?
ਹਾਂ ਜਾਣਗੀਆਂ, ਆਰਾਮ ਨਾਲ ਜਾਣਗੀਆਂ, ਆਰਾਮ ਨਾਲ।
ਚੋਣ ਚਵਾ ਧਾਰਾ ਤੋਂ ਇੱਕ ਨੰਬਰ ਆ।
ਐ ਇੱਕ ਨੰਬਰ ਜੀ।
ਕਹਿਣ ਦਾ ਭਾਵ ਤੇਰਾਂ ਤੇ ਜਾ ਕੇ ਮੁੜੇ ਜਾਂ ਕਿਨਾ ਮੜੇ ਪਿੱਛੇ ਨੂੰ।
ਹਾਂਜੀ ਹਾਂ ਹਾਂ
ਕਹਿਣ ਦਾ ਭਾਵ ਫਿਰ ਕਿੱਥੇ ਕੁ ਜਾ ਕੇ ਝੋਟੀ ਦੁੱਧ ਪਾ ਦੂਗੀ ਇਹ?
ਮੰਨ ਕੇ ਚੱਲੋ ਜੀ ਤੇਰਾਂ ਖੁੱਲ੍ਹਾ ਹੀ ਦੇਣਗੀਆਂ ਜਾਣੀ ਦੀ, ਜਿਵੇਂ ਪਹਿਲੇ ਸੂਏ ਖੁੱਲ੍ਹਾ ਦੇਣਗੀਆਂ ਤੇਰਾਂ।
ਲੈਣ ਵਾਲਾ ਤੇਰਾਂ ਕਿਲੋ ਮੰਨ ਕੇ ਪੈਸੇ ਲਾ ਲੇ।
ਹਾਂ ਬਸ ਮੰਨ ਕੇ ਤੇਰਾਂ ਕਿਲੋ ਮੰਨ ਕੇ ਚੱਲੋ।
ਚੋਣ ਚਵਾ ਧਾਰਾ ਇੱਕ ਨੰਬਰ ਆ।
ਇੱਕ ਨੰਬਰ ਜੀ, ਇੱਕ ਨੰਬਰ ਹੈ ਜੀ।
ਰੇਟ ਕੀ ਰਹੂਗਾ ਜੀ ਇਹਦਾ?
ਰੇਟ ਵੀਰੇ ਇਹਨਾਂ ਦਾ ਹੈ ਇੱਕ ਪੰਤਾਲੀ ਜੀ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ ਹਾਂ ਹਾਂ ਉਹ ਹੋ ਜਾਣਾ ਮੌਕੇ ਤੇ, ਕੋਈ ਗੱਲ ਨਹੀਂ ਮਾਨਤਾ ਨਾਲ।
ਮਾਨਤਾਨ ਹੋਊਗਾ ਜੀ। ਤੋਰੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ। ਇੱਕ ਲੱਖ ਪੰਤਾਲੀ ਹਜ਼ਾਰ ਕੀਮਤ ਹੈ, ਗਿਆਰਾਂ ਲੀਟਰ ਦੁੱਧ ਮਿਣ ਕੇ ਮਿਲਣਾ ਤੇ ਹਰਿਆਣੇ ਚੋਂ ਵੀਰ ਦੱਸਦੇ ਕਿ ਆਪਾਂ ਲੈ ਕੇ ਆਏ ਆਂਗੇ। ਕੱਦ ਕਾਠ ਬਹੁਤ ਹੈ, ਸਿੰਗ ਸਾ ਸੋਹਣਾ ਤੇ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਬਟਨ ਵਾਲੇ ਝੋਟੇ ਲੇਵੇ ਦੇ ਬਟਨ ਬੁਟਨ ਸੋਹਣੇ ਦਿਖਾਈ ਦਿੰਦੇ ਆ ਤੇ ਰਾਜੇ ਸਮੀ ਪਲੀ ਬਹੁਤ ਜ਼ਿਆਦਾ ਹੈਗੀ ਤੇ ਬਰੀਕਿਆਂ ਦੇ ਵਿੱਚ ਆ। ਇੱਕ ਪੰਤਾਲੀ ਕੀਮਤ ਆ, ਤੇਰਾਂ ਕਿਲੋ ਤੱਕ ਦੁੱਧ ਇਹਨੇ ਆਰਾਮ ਨਾਲ ਦੇ ਦੇਣਾਗਾ। ਤੇ ਜਿਹੜੀ ਬਾਈ ਆਪਾਂ ਦੋ ਨੰਬਰ ਝੋਟੀ ਦੇਖੀ ਨੇ ਖੜੀ ਨਾਲ, ਇਹ ਕਿਹੜਾ ਸੂਆ ਸੂਈ ਆ?
ਹਾਂਜੀ ਹਾਂ, ਇਹ ਵੀ ਵੀਰੇ ਪਹਿਲਾਂ ਸੂਆ ਸੂਈ ਗਿਆ, ਚਾਰ ਦੰਦ ਹੈ ਇਹ ਵੀ।
ਪਹਿਲਾ ਸੂਆ, ਚਾਰ ਦੰਦ।
ਹਾਂਜੀ ਹਾਂ, ਖੜ ਜਾ।
ਇਹਦੇ ਮਗਰ ਬੱਚਾ ਕਿਹੜਾ ਆ ਗਿਆ?
ਇਹਦੇ ਪਿੱਛੇ ਆ ਗਈ ਜੀ, ਕੱਟੀ ਆ ਇਹਦੇ ਪਿੱਛੇ।
ਕੱਟੀ ਆ ਗਈ ਮੱਥੇ ਦੇ ਖੁੱਲੀ।
ਹਾਂਜੀ ਹਾਂ, ਇਹ ਤਕਰੀਬਨ ਹੈਗਾ ਜੀ ਅਠਾਰਾਂ ਉੱਨੀ ਦਿਨਾਂ ਦਾ ਸੂਆ।
ਇਹ ਕਿਆ ਦਾ ਸੂਆ ਜੀ? ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਦੁੱਧ ਜੀ ਗਿਆਰਾਂ ਦੇ ਉੱਪਰ ਹੀ ਆ, ਘੱਟ ਨਹੀਂ ਹੈਗਾ ਜਾਨੀ।
ਗਿਆਰਾਂ ਲੀਟਰ ਹਾਜ਼ਰ ਆ ਜਾਵਾਂ।
ਹਾਂ ਹਾਜ਼ਰ ਆ ਗਿਆਰਾਂ ਜੀ, ਐਨ ਪੂਰਾ ਇੱਕ ਨੰਬਰ ਜੀ।
ਚੋਣ ਚਵਾ ਓਕੇ ਆ। ਇਹਦਾ ਭਾਅ ਕੀ ਰਹੂਗਾ ਜੀ?
ਇਹਦਾ ਵੀਰੇ ਇੱਕ ਪੰਤਾਲੀ ਹੀ ਹੈਗਾ ਜੀ।
ਤੋਰੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਰਾਜੀ ਸਮੀ ਬੜੀ ਵੀ ਮੂੰਹੋਂ ਚੌਗੀ ਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਣ ਲੇਵਾਗਾ ਤੇ ਬਾਕੀ ਪਤਲੀ ਨਰਮ ਚਮੜੀ ਦੀ। ਇੱਕ ਪੰਤਾਲੀ ਕੀਮਤ ਆ, ਗਿਆਰਾਂ ਲੀਟਰ ਦੇ ਲਗਭਗ ਦੁੱਧ ਦੇ ਥੱਲੇ ਹਾਜ਼ਰ ਆ। ਹਰਿਆਣਾ 'ਚ ਵੀ ਦੱਸਦਾ ਕਿ ਅਸੀਂ ਤੋਲ ਕੇ ਲੈ ਕੇ ਆਏ ਸੀ, ਪਰ ਇੱਥੇ ਹੁਣ ਡੇਢ ਦੋ ਦੋ ਕਿਲੋ ਦੁੱਧ ਘਾਟਾ ਝੋਟੀਆਂ ਥੱਲੇ, ਕਿਉਂਕਿ ਆਈਆਂ ਸਫ਼ਰ ਦੇ ਵਿੱਚੋਂ ਆਈਆਂ ਪਸ਼ੂ ਭੰਨਿਆ ਜਾਂਦਾ ਹੈਗਾ। ਤੇ ਸਾਫ ਸੁਥਰਾ ਲੇਵਾ ਦੇਖੋ ਜਮਾ, ਚਾਰੇ ਥਾਂ ਨਿਖੜਵੇਂ ਬਿੱਥੀ ਤੇ ਤੇ ਰਾਜੀ ਸਮੀ ਪਲੀ ਆ। ਬੱਚਾ ਇਹਦੇ ਪਿੱਛੇ ਆ ਗਈ ਕੱਟੀ। ਸੋ ਦੋ ਦਿਖਾ ਦੀਆਂ ਪਲੂਣ ਕੱਟੀਆਂ। ਜਿਹੜੀ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ, ਉਹ ਵੀ ਚੌਗੀ ਹੈ ਮੂੰਹ ਹੋਈ।
ਹਾਂਜੀ ਉਹ ਵੀ ਚੌਗੀ ਹੈ ਜੀ, ਇਹ ਵੀ ਚੌਗੀ ਹੈ ਜੀ, ਦੋਨੋਂ ਚੌਗੀਆਂ ਜੀ।
ਠੀਕ ਆ, ਦੋ ਟਾਈਮ ਲੀਟਰ ਭਰਾ ਕੇ ਦੇ ਦਾਂਗੇ ਆਪਾਂ।
ਹਾਂ ਜਿਵੇਂ ਮਰਜ਼ੀ ਵਾਲਾ ਦੋ ਆਪਦਾ ਤਸੱਲੀ ਕਰਕੇ ਲੈ ਕੇ ਜਾਏ।
ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਚਾਲੀ ਜੀ ਉਣੰਜਾ ਨੌਂ ਇਕਾਨਵੇਂ ਜੀ। ਦੂਸਰਾ ਨੰਬਰ ਹੈਗਾ ਅੱਸੀ ਪੰਜ ਅਠਤਾਲੀ ਪੰਦਰਾਂ ਨੌਂ ਛੱਤੀ ਜੀ।
ਸੋ ਦੋ ਨਗ ਦਿਖਾਤੇ, ਕਿਸੇ ਵੀਰ ਦੇ ਪਸੰਦ ਆ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।